ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਾਣੀ ਬਾਰੇ ਬਹੁਤ ਸਾਰੀਆਂ ਖੁਸ਼ਖਬਰੀਆਂ ਦੇਵਾਂਗੇ। ਨਹਿਰ ਤਾਂ ਚਲੋ ਕੱਢਣੀ ਓ ਕੱਢਣੀ ਹੈ। ਇੱਕ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ ਆਪਾਂ, ਬਸ ਬਣ ਗਿਆ, ਅਕਤੂਬਰ 'ਚ ਉਦਘਾਟਨ ਹੋ ਜਾਊਗਾ। ਧਾਰ ਕਲਾਂ ਰਾਵੀ ਦਰਿਆ ਦਾ ਪਾਣੀ ਰੋਕਿਆ, ਰਾਵੀ ਦਾ, ਉਹਦੇ ਨਾਲ ਇੱਕ ਪੂਰੀ ਨਹਿਰ ਹੀ ਦੁਆਬੇ ਦੇ ਵਿੱਚ ਦੀ ਜਾਊਗੀ, ਜਿਹੜੀ 12 ਮਹੀਨੇ 30 ਦਿਨ ਚੱਲੂਗੀ। ਇੱਕ ਨਵੀਂ ਨਹਿਰ ਉਹ ਹੋ ਜਾਊਗੀ। ਸੀ ਪਾਇਟ ਨਾਂ ਦਾ ਇੱਕ ਪ੍ਰੋਜੈਕਟ ਹੈ, ਉਹਦੇ ਵਿੱਚ ਕੀ ਹੈ, 10 ਏਕੜ ਦੇ ਵਿੱਚ ਹੈ। ਉਹਦੇ ਵਿੱਚ 1200 ਬੱਚਾ ਇੱਕ ਸਾਲ ਦੇ ਵਿੱਚ ਟ੍ਰੇਨਡ ਹੋਊਗਾ, ਪੁਲਿਸ ਵਾਸਤੇ, ਸੀਆਰਪੀਐਫ ਵਾਸਤੇ, ਬੀਐਸਐਫ ਵਾਸਤੇ, ਪੈਰਾਮਿਲਟਰੀ ਫੋਰਸ ਵਾਸਤੇ, ਜਿੰਨੀਆਂ ਵੀ ਫੋਰਸਸ ਨੇ, ਆਰਮਡ ਫੋਰਸਸ ਨੇ, ਉਹਨਾਂ ਵਾਸਤੇ ਟ੍ਰੇਨਿੰਗ ਦਿੱਤੀ ਜਾਊਗੀ 1200 ਬੱਚੇ ਨੂੰ ਇੱਕ ਸਾਲ 'ਚ। ਹੋਸਟਲ ਹੈ, ਉੱਥੇ ਹੀ ਰਹਿਣਗੇ, ਐਡਮਿਨ ਬਲਾਕ ਹੈ, 400 ਮੀਟਰ ਦਾ ਟਰੈਕ ਹੈ ਉਹਨਾਂ ਦੇ ਪ੍ਰੈਕਟਿਸ ਕਰਨ ਵਾਸਤੇ, ਵਾਲੀਬਾਲ ਦਾ ਗਰਾਊਂਡ ਹੈ, ਟੈਨਿਸ ਦਾ ਗਰਾਊਂਡ ਹੈ, ਸ਼ੂਟਿੰਗ ਰੇਂਜ ਹੈ, ਸਭ ਕੁਝ ਉਹਦੇ 'ਚ। ਲੇਟੈਸਟ ਸੀ ਪਾਇਟ ਨਾਂ ਦਾ ਪ੍ਰੋਜੈਕਟ ਹੈ ਤੇ ਸਾਡੇ ਬੱਚੇ ਜਿਹੜੇ ਨੇ ਉਹ ਆਪਣਾ ਫੌਜ ਦੇ ਵਿੱਚ ਜਾਂ ਆਰਮਡ ਫੋਰਸਸ ਦੇ ਵਿੱਚ ਆਪਦਾ ਕਰੀਅਰ ਬਣਾਉਣਗੇ। 3000 ਤੋਂ ਵੱਧ ਬੱਸਾਂ, ਯਾਨੀ ਕਿ ਜੇ ਦੋ ਤਿੰਨ ਮੁੰਡੇ ਵੀ ਰਲ ਕੇ ਇੱਕ ਬੱਸ ਲੈਣਗੇ, 10,000 ਮੁੰਡੇ ਕੁੜੀਆਂ ਨੂੰ ਡਾਇਰੈਕਟ ਕੰਮ ਮਿਲੂਗਾ। ਸਰਕਾਰ ਬੱਸਾਂ ਲੈ ਕੇ ਦੇਊਗੀ, ਕੋਈ ਇੰਟਰਸਟ ਨਹੀਂ। ਜਿਹੜਾ ਵੀ ਲੋਨ ਹੈ, ਜਦੋਂ ਕਮਾਉਣ ਲੱਗੇ ਵਿੱਚੋਂ ਮੋੜ ਦਿਓ, ਬਾਅਦ ਚ ਬੱਸ ਤੁਹਾਡੀ ਹੋਗੀ। ਆਪਾਂ ਮਾਲਵਾ ਨਹਿਰ ਕੱਢੀ ਹੈ, ਪਹਿਲਾਂ ਤਾੜੀ ਮਾਰੋ ਇੱਕ ਮਾਲਵਾ ਨਹਿਰ ਵਾਸਤੇ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣੂਗੀ ਜੀ, ਆਜ਼ਾਦੀ ਤੋਂ ਬਾਅਦ। ਹਰੀਕੇ ਪੱਤਨ ਤੋਂ ਸ਼ੁਰੂ ਹੋਊਗੀ ਔਰ ਰਾਜਸਥਾਨ ਦੇ ਆਖਰੀ ਪਿੰਡ ਤੱਕ, ਜਿੱਥੇ ਆਪਣਾ ਰਾਜਸਥਾਨ ਦਾ ਬਾਰਡਰ ਹੈ, ਉੱਥੇ ਤੱਕ ਜਾਊਗੀ। 2500 ਕਿਊਸਿਕ ਪਾਣੀ ਜਾਊਗਾ। 149 ਕਿਲੋਮੀਟਰ ਲੰਬਾਈ ਹੈ, 50 ਫੁੱਟ ਚੌੜੀ ਹੈ ਉੱਪਰੋਂ, 12.5 ਫੁੱਟ ਡੂੰਘਾਈ ਹੈ, 521 ਮੋਘੇ ਨੇ, 2 ਲੱਖ ਏਕੜ ਜ਼ਮੀਨ ਨੂੰ ਪਾਣੀ ਮਿਲੂਗਾ ਜੀ। ਆਰਟੀਫੀਸ਼ੀਅਲ ਇੰਟੈਲੀਜੈਂਸ, ਉਹਦੇ ਵਿੱਚ ਹਜੇ ਪੰਜਾਬੀ ਨਹੀਂ ਐਡ ਕੀਤੀ, ਅਸੀਂ ਪੰਜਾਬੀ ਐਡ ਕਰਾ ਰਹੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ। ਹੁਣ ਮਿਲ ਕੇ ਕੰਮ ਕਰਾਂਗੇ। ਮੇਰੇ ਕੋਲੇ ਪਾਤਰ ਸਾਹਿਬ ਆਏ ਸੀ, ਚਲੋ ਦੁਨੀਆ 'ਚ ਨਹੀਂ ਰਹੇ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਨੇ ਮੈਨੂੰ ਕਿਹਾ ਸੀਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਜੇ ਪੰਜਾਬੀ ਨਾ ਹੋਈ ਆਪਾਂ ਪਿੱਛੇ ਰਹਿ ਜਾਵਾਂਗੇ। ਤਾਂ ਅਸੀਂ ਸਾਰਾ ਐਫਰਟਸ ਕਰ ਰਹੇ ਹਾਂ, ਸਾਰੇ ਮਿਲ ਕੇ, ਵੱਡੇ ਵੱਡੇ ਜਿਹੜੇ ਸਾਹਿਤਕਾਰ ਨੇ, ਕਵੀ ਨੇ, ਉਹਨਾਂ ਨਾਲ ਮਿਲ ਕੇ ਤੇ ਪੰਜਾਬੀ ਯੂਨੀਵਰਸਿਟੀ ਨਾਲ ਮਿਲ ਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਵਾਂਗੇ। ਐਂਬੂਲੈਂਸਾਂ ਦਿੱਤੀਆਂ ਨੇ, ਜੋ ਦੁਨੀਆ ਦੀਆਂ ਲੇਟੈਸਟ ਐਂਬੂਲੈਂਸਾਂ ਨੇ ਉਹ ਦਿੱਤੀਆਂ ਨੇ। ਐਸਐਸਐਫ ਬਣਾਈ ਆਪਾਂ, ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ, ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਹੁਣ ਤੱਕ 5 ਮਹੀਨਿਆਂ 'ਚ, 1 ਫਰਵਰੀ ਨੂੰ ਲਾਂਚ ਕੀਤੀ ਸੀ ਉਹ, 5 ਮਹੀਨਿਆਂ 'ਚ 1000 ਤੋਂ ਵੱਧ ਬੰਦੇ ਦੀ ਜਾਨ ਬਚਾਤੀ ਜੀ, 1000 ਤੋਂ ਵੱਧ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ। ਸੀ ਪਾਇਟ ਨਾਂ ਦਾ ਇੱਕ ਪ੍ਰੋਜੈਕਟ ਹੈ, ਉਹ ਮੈਂ ਸ਼ੁਰੂ ਕਰਕੇ ਆਇਆ ਖੇੜੀ। ਉਹਦੇ ਵਿੱਚ ਕੀ ਹੈ, 10 ਏਕੜ ਦੇ ਵਿੱਚ ਹੈ। ਉਹਦੇ ਵਿੱਚ 1200 ਬੱਚਾ ਇੱਕ ਸਾਲ ਦੇ ਵਿੱਚ ਟ੍ਰੇਨਡ ਹੋਊਗਾ ਪੁਲਿਸ ਵਾਸਤੇ, ਸੀਆਰਪੀਐਫ ਵਾਸਤੇ, ਬੀਐਸਐਫ ਵਾਸਤੇ, ਪੈਰਾਮਿਲਟਰੀ ਫੋਰਸ ਵਾਸਤੇ, ਜਿੰਨੀਆਂ ਵੀ ਫੋਰਸਸ ਨੇ, ਆਰਮਡ ਫੋਰਸਸ ਨੇ, ਉਹਨਾਂ ਵਾਸਤੇ ਟ੍ਰੇਨਿੰਗ ਦਿੱਤੀ ਜਾਊਗੀ 1200 ਬੱਚੇ ਨੂੰ ਇੱਕ ਸਾਲ 'ਚ। ਹੋਸਟਲ ਹੈ, ਉੱਥੇ ਹੀ ਰਹਿਣਗੇ, ਐਡਮਿਨ ਬਲਾਕ ਹੈ, 400 ਮੀਟਰ ਦਾ ਟਰੈਕ ਹੈ ਉਹਨਾਂ ਦੇ ਪ੍ਰੈਕਟਿਸ ਕਰਨ ਵਾਸਤੇ, ਵਾਲੀਬਾਲ ਦਾ ਗਰਾਊਂਡ ਹੈ, ਟੈਨਿਸ ਦਾ ਗਰਾਊਂਡ ਹੈ, ਸ਼ੂਟਿੰਗ ਰੇਂਜ ਹੈ, ਸਭ ਕੁਝ ਉਹਦੇ 'ਚ। ਲੇਟੈਸਟ ਸੀ ਪਾਇਟ ਨਾਂ ਦਾ ਪ੍ਰੋਜੈਕਟ ਹੈ ਤੇ ਸਾਡੇ ਬੱਚੇ ਜਿਹੜੇ ਨੇ ਉਹ ਆਪਣਾ ਫੌਜ ਦੇ ਵਿੱਚ ਜਾਂ ਆਰਮਡ ਫੋਰਸਸ ਦੇ ਵਿੱਚ ਆਪਦਾ ਕਰੀਅਰ ਬਣਾਉਣਗੇ। ਅੱਜ ਮੈਂ ਉਦਘਾਟਨ ਕਰਕੇ ਆਇਆ। ਦੋਸਤੋ, ਤੁਸੀਂ ਤਾਂ ਮੇਰੇ ਪਿੰਡਾਂ ਦੇ ਹੋ, ਮੇਰੇ ਚਾਚੇ ਤਾਏ ਵੀ ਬੈਠੇ ਹੋਣਗੇ, ਰਿਸ਼ਤੇਦਾਰ ਵੀ ਬੈਠੇ ਹੋਣਗੇ ਇੱਥੇ। ਆਹੀ ਇੱਥੋਂ ਆਲੇ ਦੁਆਲੇ ਦੇ ਪਿੰਡਾਂ ਚੋਂ ਆਏ ਹੋ, ਨਮੋਲ ਤੋਂ ਆਏ ਹੋਵੋਗੇ, ਸ਼ੇਰੋਂ ਤੋਂ ਆਏ ਹੋਵੋਗੇ, ਛਾਜਲੀ ਤੋਂ ਆਏ ਹੋਵੋਗੇ, ਝਾੜੋਂ ਤੋਂ ਆਏ ਹੋਵੋਗੇ, ਢੱਡਰੀਆਂ ਤੋਂ ਆਏ ਹੋਵੋਗੇ, ਹੈ ਭਾਈ ਕੀ ਪਿਸ਼ੌਰ ਤੋਂ ਆਏ ਹੋਵੋਗੇ, ਖੋਖਰ ਤੋਂ ਆਏ ਹੋਵੋਗੇ, ਮੈਦਿਆਸ ਤੋਂ ਆਏ ਹੋਵੋਗੇ, ਮੋਜੋਵਾਲ ਤੋਂ ਆਏ ਹੋਵੋਗੇ, ਸਾਰੇ ਆਪ ਦੇ ਘਰ ਦੇ ਹੋ। ਖੜਿਆਲ ਤੋਂ ਆਏ ਹੋਵੋਗੇ, ਵਿਗੜਵਾਲ ਤੋਂ ਆਏ ਹੋਵੋਗੇ, ਅਮਰੂ ਕੋਟੜੇ ਤੋਂ ਆਏ ਹੋਵੋਗੇ, ਮਰਦ ਖੇੜੇ ਤੋਂ ਆਏ ਹੋਵੋਗੇ, ਚਲ ਫਿਰ ਬਿਸ਼ਨਪੁਰੇ ਤੋਂ ਤਾਂ ਆਏ ਹੋਵੋਗੇ, ਤੁੰਗਾ ਕਲਾਰਾਂ ਤੋਂ ਤਾਂ ਆਏ ਹੋਵੋਗੇ ਪੱਕਾ। ਸੋ ਵੀਰੋ, ਇਹ ਪਿੰਡ ਨੇ ਆਪਣੇ ਯਾਰ, ਆਪਾਂ ਇੱਥੇ ਹੀ ਰਹਿੰਦੇ ਰਹੇ, ਇੱਥੇ ਹੀ ਰਿਸ਼ਤੇਦਾਰੀਆਂ, ਇੱਥੇ ਹੀ ਰਹਿਣਾ, ਜਾਣਾ ਨਹੀਂ ਕਿਤੇ, ਇੱਥੇ ਹੀ ਰਹਿਣਾ, ਜੜਾਂ ਨਹੀਂ ਛੱਡਣੀਆਂ। ਦੇਖ ਲਓ, ਉਹ ਗਮਲਿਆਂ ਦੇ ਜਿਹੜੇ ਬੂਟੇ ਹੁੰਦੇ ਨੇ, ਥੋੜੀ ਜਿਹੀ ਹਨੇਰੀ ਨਾਲ ਡਿੱਗ ਪਏ ਗਮਲਾ ਟੁੱਟ ਜਾਂਦਾ ਤੇ ਬੂਟਾ ਖਤਮ। ਤੇ ਪਿੱਪਲ ਤੇ ਬੋਹੜ ਐਂ ਖੜੇ ਰਹਿੰਦੇ ਨੇ, 2-200 ਸਾਲ ਹੋ ਗਏ ਪਿੱਪਲਾਂ ਬੋਹੜਾਂ ਨੂੰ, ਕਿਉਂਕਿ ਉਹਨਾਂ ਦੀਆਂ ਜੜਾਂ ਨੇ, ਜੜਾਂ। ਉਹ ਧਰਤੀ ਨਾਲ ਜੁੜੇ ਹੋਏ ਨੇ, ਤਾਂ ਖੜੇ ਨੇ, ਤਾਂ ਖੜੇ ਨੇ, ਧਰਤੀ ਨਾਲ ਜੁੜੇ ਹੋਏ ਨੇ। ਸੋ ਧਰਤੀ ਨਾਲ ਜੁੜ ਕੇ ਰਹਿਣਾ ਹੈ, ਧਰਤੀ ਨਾਲ ਜੁੜ ਕੇ ਰਹਿਣਾ ਹੈ, ਕਿਉਂਕਿ ਆਪਾਂ ਲੋਕ ਥੱਲੋਂ ਆਏ ਹੋਏ ਆ। ਆਹੀ ਆਪਣਾ ਫਾਇਦਾ ਵੀ ਹੈ।
ਕਿ ਆਪਾਂ ਨੂੰ ਸਾਰਾ ਪਤਾ ਹੈ। ਹੁਣ ਉਹਨਾਂ ਨੂੰ ਨਹੀਂ ਪਤਾ ਬਈ ਜਿਹੜੇ ਦੂਜੇ ਨੇ ਕਨਵੈਂਟ ਸਕੂਲਾਂ ਵਾਲੇ, ਸੁਖਬੀਰ ਬਾਦਲ ਹੋ ਰਹੀ, ਮਜੀਠੀ ਹੋ ਰਹੀ, ਖੈਰੇ ਖੂਰੇ ਹੋ ਰਹੀ, ਮਤਲਬ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਕੀ ਹੁੰਦੀ ਹੈ ਦੁਨੀਆ। ਕਿ ਮੈਨੂੰ ਆਪਾਂ ਮਾਲਵਾ ਨਹਿਰ ਕੱਢੀ ਹੈ, ਪਹਿਲਾਂ ਤਾੜੀ ਮਾਰੋ ਇੱਕ ਮਾਲਵਾ ਨਹਿਰ ਵਾਸਤੇ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣੂਗੀ ਜੀ, ਆਜ਼ਾਦੀ ਤੋਂ ਬਾਅਦ ਹਰੀਕੇ ਪੱਤਨ ਤੋਂ ਸ਼ੁਰੂ ਹੋਊਗੀ ਔਰ ਰਾਜਸਥਾਨ ਦੇ ਆਖਰੀ ਪਿੰਡ ਤੱਕ, ਜਿੱਥੇ ਆਪਣਾ ਰਾਜਸਥਾਨ ਦਾ ਬਾਰਡਰ ਹੈ, ਉੱਥੇ ਤੱਕ ਜਾਊਗੀ। 2500 ਕਿਊਸਿਕ ਪਾਣੀ ਜਾਊਗਾ, 149 ਕਿਲੋਮੀਟਰ ਲੰਬਾਈ ਹੈ, 50 ਫੁੱਟ ਚੌੜੀ ਹੈ ਉੱਪਰੋਂ, 12.5 ਫੁੱਟ ਡੂੰਘਾਈ ਹੈ, 521 ਮੋਘੇ ਨੇ, 2 ਲੱਖ ਏਕੜ ਜ਼ਮੀਨ ਨੂੰ ਪਾਣੀ ਮਿਲੂਗਾ ਜੀ। ਵੀਰੋ, ਉੱਥੇ ਮੈਂ ਜਦੋਂ ਗਿਆ ਪਰਸੋਂ ਚੌਥੇ, ਤੁਸੀਂ ਦੇਖਿਆ ਹੋਣਾ, ਸੋਥੇ ਪਿੰਡ ਗਿਆ ਸੀ, ਦੋਦਾ, ਸੋਥਾ, ਭਲਾਈਆਣਾ, ਇਹ ਪਿੰਡ ਉੱਥੇ ਨੇੜੇ ਨੇ। ਤਾਂ ਮੈਨੂੰ ਪੱਤਰਕਾਰ ਨੇ ਪੁੱਛਿਆ ਇੱਕ ਨੇ, ਕਹਿੰਦੇ ਜੀ ਪਹਿਲਾਂ ਤਾਂ ਕਦੇ ਕਿਸੇ ਨੇ ਸੋਚਿਆ ਨਹੀਂ ਨਹਿਰ ਬਣਾਉਣ ਬਾਰੇ, ਖਾਸ ਤੌਰ ਤੇ ਕਹਿੰਦੇ ਨਾਲ ਹੀ ਤਾਂ ਉਹਨਾਂ ਦਾ ਪਿੰਡ ਹੈ, ਉਹਨਾਂ ਨੇ ਤਾਂ ਜਮੇ ਨਹੀਂ ਸੋਚਿਆ ਬਾਦਲਾਂ ਨੇ। ਇਹ ਤੋਂ ਪਹਿਲਾਂ ਕਿ ਮੈਂ ਬੋਲਦਾ, ਇੱਕ ਬਜ਼ੁਰਗ ਬੋਲ ਪਿਆ, ਮੇਰੇ ਕੋਲ ਹੀ ਖੜਾ ਸੀ, ਕਹਿੰਦਾ ਇੱਧਰ ਨੂੰ ਕਰੀ ਇਹਨੂੰ ਮਾਈਕ ਜੇ ਨੂੰ ਤੇ ਕੈਮਰੇ ਨੂੰ ਮੇਰੇ ਕੰਨੀ ਨੂੰ ਕਰੀ। ਮੈਂ ਕਿਹਾ ਹੁਣ ਕਿਤੇ ਕੁਝ ਗਲਤ ਮਲਤ ਨਾ ਬੋਲਦੇ ਨਾ। ਬਾਬੇ ਨੇ ਹੈ ਜੀ ਗੱਲ ਕਹੀ, ਲੂੰ ਕੰਡੇ ਖੜੇ ਹੋ ਗਏ ਮੇਰੇ। ਉਹ ਕਹਿੰਦਾ ਕੀ ਪੁੱਛਿਆ ਪੁੱਤ ਭਗਵੰਤ ਮਾਨ ਨੂੰ, ਕੀ ਪੁੱਛਿਆ ਵੀ ਪਹਿਲਾਂ ਕਿਸੇ ਨੇ ਸੋਚਿਆ ਹੀ ਨਹੀਂ ਨਹਿਰ ਬਾਰੇ। ਕਹਿੰਦਾ ਗੱਲ ਸੁਣ, ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਮੋਘਿਆਂ ਦਾ ਦਰਦ ਕੀ ਪਤਾ ਹੈ, ਉਹਨਾਂ ਨੂੰ ਕੀ ਪਤਾ ਮੋਘਾ ਕੀ ਹੁੰਦਾ ਹੈ, ਜਦੋਂ ਨਹਿਰ ਹੀ ਤੁਹਾਡੇ ਖੇਤ 'ਚ ਖਤਮ ਹੁੰਦੀ ਹੋਵੇ। ਕਹਿੰਦਾ ਮੋਘਿਆਂ ਦਾ ਸਾਨੂੰ ਪੁੱਛ ਕੇ ਦੇਖੋ, ਜਿਹੜਾ ਇੱਕ ਇੱਕ ਮਿੰਟ ਦੀ ਬਾਰੀ ਪਿੱਛੇ ਬੰਦਾ ਵੱਢ ਦਿੰਦੇ ਹਾਂ ਅਸੀਂ, ਅਸੀਂ 2-2 ਇੰਚ ਮੋਘਾ ਚਕਾਉਣ ਵਾਸਤੇ ਬੰਦਾ ਵੱਢ ਦਿੰਦੇ ਹਾਂ ਅਸੀਂ। ਇਸ ਕਰਕੇ ਵੀਰੋ ਉਹਨਾਂ ਨੂੰ ਕੀ ਦਰਦ ਹੈ ਯਾਰ ਨਹਿਰ ਨਾਲ, ਉਹਨਾਂ ਨੇ ਨਹਿਰਾਂ ਕਿਉਂ ਬਣਾਉਣੀਆਂ ਸੀ ਬਈ, ਜਦੋਂ ਨਹਿਰਾਂ ਤਾਂ ਉਹਨਾਂ ਦੇ ਖੇਤਾਂ 'ਚ ਮੁੱਕੀ ਜਾਂਦੀਆਂ ਨੇ। ਬਾਲਾਸਰ ਵੀ ਉਹਨਾਂ ਦੇ ਖੇਤਾਂ 'ਚ ਮੁੱਕਦੀ ਹੈ, ਬਾਦਲ ਪਿੰਡ ਵੀ ਉਹਨਾਂ ਦੇ ਕਿੰਨੂਆਂ ਦੇ ਬਾਗਾਂ 'ਚ ਨਹਿਰਾਂ ਮੁੱਕਦੀਆਂ ਨੇ। ਇਹ ਤਾਂ ਆਪਾਂ ਹੀ ਰਹਿ ਗਏ ਬਸ, ਲਾਈ ਜਾਓ ਟਿਊਬਵੈੱਲ ਥੱਲੇ ਧਰਤੀ 'ਚੋਂ ਖਾਈ ਜਾਓ ਪਾਣੀ, 600 ਫੁੱਟ ਤੇ ਚਲਾ ਗਿਆ ਹੁਣ ਥੱਲੇ। ਸੋ ਇਹ ਜਿਹੜਾ ਕੰਮ ਹੈ ਉਹੀ ਕਰ ਸਕਦਾ ਹੈ ਜਿਹਨੂੰ ਮੋਘਿਆਂ ਦਾ ਦਰਦ ਜਾਂ ਕੱਸੀਆਂ 'ਚ ਨਹਾਤਾ ਹੋਵੇ, ਜਿਹੜਾ ਇਹ ਉਹੀ ਕਰ ਸਕਦਾ, ਹੋਰ ਨਹੀਂ ਕਰ ਸਕਦਾ। ਇਹਨਾਂ ਨੂੰ ਕੀ ਪਤਾ ਕੱਸੀਆਂ ਕੀ ਹੁੰਦੀਆਂ ਨੇ।
ਇਹਨਾਂ ਨੂੰ ਕੱਖ ਨਹੀਂ ਪਤਾ। ਅੱਛਾ, ਫਿਰ ਮੈਨੂੰ ਪੱਤਰਕਾਰ ਕਹਿੰਦੇ ਵੀ ਦਰਖਤਾਂ ਬਾਰੇ ਤੁਸੀਂ ਸੋਚ ਰਹੇ ਹੋ ਵੀ ਹਰੇਕ ਮੋਟਰ ਤੇ 4 ਦਰਖਤ ਲਾਓ ਯਾਰ, ਤੇ ਨਹਿਰਾਂ ਕੱਸੀਆਂ ਦਾ ਪਾਣੀ ਪਹੁੰਚ ਗਿਆ, ਤੁਹਾਡੇ ਪਿੰਡਾਂ 'ਚ ਵੀ ਆ ਗਿਆ ਹੋਣਾ ਹਨਾ, ਨਵੀਆਂ ਪਾਈਪਾਂ ਦੱਬਤੀਆਂ। ਕਹਿੰਦਾ ਨਹਿਰਾਂ ਕੱਸੀਆਂ ਦਾ ਪਾਣੀ ਆ, ਕਹਿੰਦੇ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਗਵਰਨਮੈਂਟ ਨੇ? ਮੈਂ ਕਿਹਾ ਜੀ ਬਦਕਿਸਮਤੀ ਇਹ ਹੈ ਕਿ ਦਰਖਤਾਂ ਦੀਆਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ, ਦਰਖਤਾਂ ਦੀਆਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ। ਬੈਠੋ ਜੀ, ਮੈਂ ਮਿਲ ਕੇ ਜਾਊਂਗਾ, ਕੋਈ ਨਹੀਂ, ਬਿਠਾ ਲਓ, ਬਿਠਾ ਲਓ, ਬਜ਼ੁਰਗ ਨੇ। ਹਾਂਜੀ, ਕੋਈ ਨਹੀਂ, ਬੈਠੋ ਤਾਂ ਸਹੀ, ਡਿਸਟਰਬ ਨਾ ਕਰੋ। ਸੋ ਮੈਂ ਕਿਹਾ ਦਰਖਤਾਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ, ਤੁਸੀਂ ਐਂ ਕਰੋ, ਪੱਤਰਕਾਰ ਸਾਹਿਬਾਨ ਬੈਠੇ ਨੇ, ਲੈ ਦਰਖਤਾਂ ਦੀਆਂ ਵੋਟਾਂ ਬਣਾ ਦਿਓ, ਆ ਚੰਦੂ ਮਾਜਰੇ ਹੋਰਾਂ ਨੂੰ ਟਾਹਲੀਆਂ ਨਾਲ ਜੱਫੀਆਂ ਪਾਉਂਦਾ ਮੈਂ ਦਿਖਾਊਂ ਤੁਹਾਨੂੰ, ਨਾਲੇ ਜੱਫੀ ਪਾਈ ਹੋਊ ਟਾਹਲੀ ਨੂੰ, ਨਾਲੇ ਕਹੂ ਬਹੁਤ ਪੁਰਾਣੇ ਸੰਬੰਧ ਨੇ, ਮੇਰੇ ਦਾਦਾ ਜੀ ਤੇਰੇ ਤੇ ਪੀਂਘ ਪਾਉਂਦੇ ਰਹੇ ਆ, ਤੇਰੇ ਪੱਤੇ ਪੱਤੇ ਦਾ ਖਿਆਲ ਰੱਖਾਂਗੇ, ਬਸ ਤੂੰ ਸਾਡਾ ਖਿਆਲ ਰੱਖੀ। ਲੈ ਕੱਸੀਆਂ ਦੀਆਂ ਨਹਿਰਾਂ ਦੀਆਂ ਵੋਟਾਂ ਬਣਾ ਦੋ। ਅਰ ਸੁਖਬੀਰ ਬਾਦਲ ਹੋਰੀ, ਚੀਮੇ ਹੋਰੀ, ਆ ਕਾਂਗਰਸ ਵਾਲੇ ਬਾਜਵੇ ਹੋਰੀ, ਤੁਹਾਨੂੰ ਨਹਿਰਾਂ 'ਚ ਐ ਨੱਕ ਫੜ ਕੇ ਤਾਰੀਆਂ ਮਾਰਦੇ ਦਿਖਾਊਂਗਾ ਵੀ ਇਸ ਨਹਿਰ ਨਾਲ ਤਾਂ ਸਾਡਾ ਬਹੁਤ ਪੁਰਾਣਾ ਸੰਬੰਧ ਹੈ, ਮੇਰੇ ਦਾਦਾ ਜੀ ਇੱਥੇ ਹੀ ਨਹਾਉਂਦੇ ਰਹੇ ਨੇ, ਅਸੀਂ ਤਾਂ ਸਾਰਾ ਇੱਥੋਂ ਹੀ ਸਿੱਖਿਆ, ਮੈਸਾਂ ਦੀਆਂ ਪੂਛਾਂ ਫੜ ਕੇ ਸਿੱਖਿਆ ਸੀ ਤਰਨਾ। ਵੋਟਾਂ ਬਣਾ ਦਿਓ ਤੁਸੀਂ, ਕਿਉਂਕਿ ਉਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ, ਉਹਦੇ ਬਾਰੇ ਸੋਚਦਾ ਨਹੀਂ ਕੋਈ। ਸਹੀ ਗੱਲ ਹੈ ਨਾ? ਹੁਣ ਆਪਾਂ ਸੋਚਾਂਗੇ, ਆਪਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਗੁਰੂ ਸਾਹਿਬ ਦੇ ਬਚਨ ਨੂੰ ਇਹਦੇ ਤੇ ਪੂਰ ਚੜਨਾ ਹੈ। ਤੇ ਪਵਨ ਹਵਾ, ਪਾਣੀ ਤੇ ਧਰਤੀ, ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ, ਉਦੋਂ ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ 'ਚ ਨਹੀਂ ਸਿੱਟਦੀ ਹੋਣੀ ਜਿਸ ਵੇਲੇ ਲਿਖਿਆ ਸੀ। ਉਸ ਵੇਲੇ ਤਾਂ ਕੋਈ ਪਰਾਲੀ ਨੂੰ ਅੱਗ ਨਹੀਂ ਲਾਉਂਦਾ ਹੋਣਾ, ਉਸ ਵੇਲੇ ਤਾਂ ਕੋਈ ਸਪਰੇਅ ਨਹੀਂ ਕਰਦਾ ਹੋਣਾ। ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ, ਭਾਈ ਆਹ ਤਿੰਨ ਚੀਜ਼ਾਂ ਸਾਂਭ ਲਿਓ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨ ਚੀਜ਼ਾਂ ਸਾਂਭ ਲਿਓ ਜੇ ਬਚਣਾ ਹੈ। ਅੱਜ ਤਿੰਨੇ ਚੀਜ਼ਾਂ ਸੰਭਾਲਣ ਵਾਸਤੇ ਪੰਜਾਬ ਸਰਕਾਰ ਵਚਨਬੱਧ ਹੈ। ਮੈਂ ਤੁਹਾਡਾ ਜੋ ਬੇਟਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਹਾਂ, ਪੁੱਤ ਭਤੀਜਾ। ਇਸ ਗੱਲੋਂ ਪੰਜਾਬ ਸਰਕਾਰ ਜਿਹੜੀ ਹੈ ਕੋਈ ਬਜਟ ਦੀ ਕਮੀ ਨਹੀਂ ਆਊਗੀ, ਕੁਝ ਨਹੀਂ ਹੋਊਗਾ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਾਣੀ ਬਾਰੇ ਬਹੁਤ ਸਾਰੀਆਂ ਖੁਸ਼ਖਬਰੀਆਂ ਦੇਵਾਂਗੇ। ਨਹਿਰ ਤਾਂ ਚਲੋ ਕੱਢਣੀ ਓ ਕੱਢਣੀ ਹੈ, ਇੱਕ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ ਆਪਾਂ, ਬਸ ਬਣ ਗਿਆ, ਅਕਤੂਬਰ ਚ ਉਦਘਾਟਨ ਹੋ ਜਾਊਗਾ। ਧਾਰ ਕਲਾਂ, ਰਾਵੀ ਦਰਿਆ ਦਾ ਪਾਣੀ ਰੋਕਿਆ, ਰਾਵੀ ਦਾ, ਉਹਦੇ ਨਾਲ ਇੱਕ ਪੂਰੀ ਨਹਿਰ ਹੀ ਦੁਆਬੇ ਦੇ ਵਿੱਚ ਦੀ ਜਾਊਗੀ, ਜਿਹੜੀ 12 ਮਹੀਨੇ 30 ਦਿਨ ਚੱਲੂਗੀ। ਇੱਕ ਨਵੀਂ ਨਹਿਰ ਉਹ ਹੋ ਜਾਊਗੀ। ਨਹਿਰ ਪਹਿਲਾਂ ਹੀ ਬਣੀ ਹੋਈ ਹੈ, ਪਰ ਉਹ 'ਚ ਪਾਣੀ ਨਹੀਂ ਸੀ। ਹੁਣ ਆਪਾਂ ਰਾਵੀ ਦਾ ਪਾਣੀ ਰੋਕ ਕੇ ਜਿਹੜਾ ਡੈਮ ਬਣਾ ਰਹੇ ਹਾਂ। ਦੇਖੋ ਪੰਜਾਬ ਦੇ ਵਿੱਚ ਫੰਕਸ਼ਨ ਕਿਹੋ ਜਿਹੇ ਸ਼ੁਰੂ ਹੋ ਗਏ। ਪਹਿਲਾਂ ਪੰਜਾਬ 'ਚ ਫੰਕਸ਼ਨ ਕਿਹੜੇ ਹੁੰਦੇ ਸੀ? ਰਾਜਨੀਤਿਕ ਰੈਲੀ, ਬਸ, ਹੋਰ ਕੋਈ ਹੁੰਦਾ ਹੀ ਨਹੀਂ ਸੀ। ਹੁਣ ਮਾਲਵਾ ਨਹਿਰ ਦਾ ਉਦਘਾਟਨ, 58 ਐਂਬੂਲੈਂਸਾਂ ਦਿੱਤੀਆਂ ਪਰਸੋਂ, ਹਨਾ। ਅੱਜ ਇੱਥੇ ਸ਼ਹੀਦਾਂ ਨੂੰ ਯਾਦ ਕਰਨ ਆਏ ਆ। ਉਹ ਪਹਿਲਾਂ ਕਦੇ ਆਉਂਦੇ ਹੀ ਨਹੀਂ ਸੀ ਮੁੱਖ ਮੰਤਰੀ ਨਾ, ਉਹ ਤਾਂ ਭਗਤ ਸਿੰਘ ਜੀ ਦੇ ਜਾਂਦੇ ਸੀ 23 ਮਾਰਚ ਨੂੰ, 31 ਜੁਲਾਈ ਨੂੰ ਇੱਥੇ ਨਹੀਂ ਆਉਂਦੇ ਸੀ। ਉਹਨਾਂ ਨੇ ਕੀ ਲੈਣਾ, ਰਾਜੇ ਸੀ ਉਹ ਤਾਂ। ਉਹ ਮੈਨੂੰ ਪੱਤਰਕਾਰ ਪੁੱਛਣ ਲੱਗ ਗਏ, ਟੀਵੀ ਤੇ ਇੱਕ ਇੰਟਰਵਿਊ ਚੱਲਦੀ ਸੀ ਮੇਰੀ, ਨੈਸ਼ਨਲ ਟੀਵੀ ਹਿੰਦੀ ਦਾ, ਲਾਈਵ ਚੱਲ ਰਿਹਾ ਸੀ ਨਾਲੇ ਸਿੱਧਾ ਹੀ। ਮੈਨੂੰ ਕਹਿੰਦੇ ਵੀ ਅਸੀਂ ਨਾਂ ਲਵਾਂਗੇ ਬੰਦਿਆਂ ਦੇ ਤੇ ਉਹਦੇ ਬਾਰੇ ਤੁਸੀਂ ਹੁਣ ਹੀ ਦੱਸਣਾ ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਚਾਹੇ ਸ਼ੇਅਰ ਸੁਣਾ ਦਿਓ ਉਹਦੇ ਬਾਰੇ, ਚਾਹੇ ਕੋਈ ਗੱਲ ਸੁਣਾ ਦਿਓ ਉਹਦੇ ਬਾਰੇ ਜੋ। ਮੈਂ ਕਿਹਾ ਠੀਕ ਹੈ ਜੀ, ਪੁੱਛੋ। ਕਹਿੰਦੇ ਸੁਖਬੀਰ ਸਿੰਘ ਬਾਦਲ। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਪੜ੍ਹਨੀ ਆਉਂਦੀ ਹੈ ਨਾ ਲਿਖਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ, ਜੋ ਕਿ ਹੋ ਨਹੀਂ ਸਕਦਾ। ਕਹਿੰਦਾ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਰਾਜੇ ਨੇ, ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਆ ਤਾਂ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਹੀ ਨਹੀਂ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਹਾ ਵੀ ਕਿਸੇ ਵੀ ਗੱਲ ਨੂੰ ਕਿੱਧਰੋਂ ਵੀ ਜੋੜ ਕੇ, ਕਿਤੋਂ ਵੀ ਲਿਆ ਕੇ, ਤੋੜ ਕੇ, ਮਰੋੜ ਕੇ ਕੋਈ ਵੀ ਗੱਲ ਕਹਿ ਸਕਦਾ ਹੈ। ਤੇ ਨਾਲ ਕਹਿੰਦਾ ਮੈਂ ਗਾਰੰਟੀ ਦਿੰਨਾ। ਕਹਿੰਦੇ ਜੀ ਕੈਸੇ? ਮੈਂ ਕਿਹਾ ਜੀ ਉਹ ਜਿਹੜਾ ਚੰਦਰਯਾਨ ਭੇਜਿਆ ਸੀ ਨਾ ਚੰਦ ਤੇ, ਉਹਦੇ ਉਦਘਾਟਨ ਤੇ ਚਲਾ ਗਿਆ, ਉਹਦੀ ਲਾਂਚਿੰਗ ਤੇ। ਇਸਰੋ ਨੇ ਕਰਨਾ ਸੀ, ਉਹ ਇਸਰੋ ਆਪਣੀ ਜਿਹੜੀ ਸਪੇਸ ਕੰਪਨੀ ਹੈ, ਇਸਰੋ ਨੇ ਕਰਨਾ ਸੀ। ਉੱਥੇ ਜਾ ਕੇ ਕਹਿੰਦਾ ਮੋਦੀ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ ਹੋ ਗਿਆ, ਮੈਂ ਕਿਹਾ 8ਵੀਂ ਦਾ ਸਰਟੀਫਿਕੇਟ ਮਿਲ ਨਹੀਂ ਰਿਹਾ, ਇਸਰੋ ਨਾਲ ਕੀ ਨਾਤਾ ਹੋ ਸਕਦਾ ਬਈ? ਇਸਰੋ ਤਾਂ ਪੜ੍ਹੇ ਲਿਖੇ ਬੰਦਾ ਦਾ, ਸਾਇੰਸਦਾਨਾਂ ਦਾ ਕੰਮ ਹੈ। ਕਹਿੰਦਾ ਜਬ ਮੈਂ ਸਕੂਲ में पढ़ता था, तीसरी चौथी क्लास में था, पढ़ाई में हाथ तंग था, तो मुझे हर एक टीचर आके कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता है। ਮੈਨੂੰ ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਭਗਤ ਸਿੰਘ ਜੀ ਦਾ ਸ਼ੇਰ ਹੈ, ਢੁਕਦਾ ਬੜਾ ਉਹਨਾਂ ਤੇ, ਕਿ इश्क करना सबका पैदाइशी हक है, क्यों ना इस बार वतन की सरजमी को महबूब बना लिया जाए। और एक और है कि इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਤਾਂ ਸਭ ਤੋਂ ਔਖਾ ਸਵਾਲ ਪਾਇਆ, ਕਹਿੰਦੇ ਭਗਵੰਤ ਮਾਨ, ਹੁਣ ਆਪਦੇ ਬਾਰੇ ਕੀ ਬੋਲਾਂ, ਦੱਸੋ ਜੀ। ਕਹਿੰਦੇ, ਮੈਂ ਕਿਹਾ ਜੀ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ, ਇਹ ਤੁਹਾਡਾ ਪ੍ਰਤਾਪ ਹੈ, ਪਬਲਿਕ ਦਾ ਪ੍ਰਤਾਪ ਹੈ ਇਹ। ਨਹੀਂ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ। ਜਿਹੜਾ ਕੰਮ ਤੁਸੀਂ ਕਰਤਾ ਨਾ, ਇਹ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਤਾਂ ਜਦੋਂ ਪਰਮਾਤਮਾ ਰੂਪੀ ਪਬਲਿਕ ਮੂਹਰੇ ਆਉਂਦੀ ਹੈ, ਉਦੋਂ ਕੰਮ ਹੁੰਦਾ ਹੈ, ਉਦੋਂ ਇਹ ਕੰਮ ਹੁੰਦਾ। ਸੋ ਸੁਨਾਮ ਕਾਲਜ ਪੜ੍ਹਦੇ ਰਹੇ ਆ, ਇੱਥੋਂ ਹੀ ਕੁਲਫੀ ਗਰਮਾ ਗਰਮ ਤੋਂ ਲੈ ਕੇ ਇੱਥੋਂ ਹੀ ਸ਼ੁਰੂ ਹੋਏ ਆ ਸਾਰਾ ਕੁਝ। ਆ ਨਾਨਕੇ ਇੱਥੇ ਨੇ, ਦੋਸਤ ਮਿੱਤਰ, ਮੰਡੀ ਸੁਨਾਮ ਵਾਲੀ ਜਿੱਥੇ ਅੱਜ ਹੈਲੀਕਾਪਟਰ ਉਤਰਿਆ। ਮੈਂ ਕਿਹਾ ਆਪਣੇ ਆਪ ਨੂੰ ਮੈਂ ਸੋਚਿਆ ਭਗਵੰਤ ਮਾਨਾ ਇੱਥੇ ਝੋਨੇ ਦੀ ਟਰਾਲੀ ਲੈ ਕੇ ਆਉਂਦਾ ਹੁੰਦਾ ਸੀ, ਅੱਜ ਹੈਲੀਕਾਪਟਰ ਲਈ ਫਿਰਦਾ ਇੱਥੇ। ਫਿਰ ਹੋਰ ਤੂੰ ਕੀ ਭਾਲਦਾ ਭਾਈ ਹੁਣ ਪ੍ਰਮਾਤਮਾ ਤੋਂ, ਇਦੋਂ ਵੱਧ ਹੋਰ ਕੀ ਕਰੀਏ? ਅਰਦਾਸ ਹੀ ਕਰਦੇ ਆਂ, ਦੋ ਟਾਈਮ ਅਰਦਾਸ ਕਰਦੇ ਆਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਤੀ ਓਨੀ ਕੁ ਕਾਇਮ ਰੱਖ ਲਈ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕੋਈ ਗਲਤ ਫੈਸਲਾ ਨਾ ਕਰਾਈ, ਇਹੋ ਜਿਹਾ ਫੈਸਲਾ ਕਰਾਈ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਹੋਵੇ, ਕਿਸੇ ਦੇ ਘਰ 'ਚ ਤਰੱਕੀ ਵਾਲਾ ਦੀਵਾ ਜਗਦਾ ਹੋਵੇ।